ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਜਸਵੰਤ ਸਿੰਘ ਕੋਟਲੀ, ਮੁੱਖ ਸੇਵਾਦਾਰ ਸ਼ਹੀਦ ਭਾਈ ਮਨੀ ਸਿੰਘ ਜੀ ਗੁਰਮਤਿ ਪ੍ਰਚਾਰ ਸੇਵਾ ਸੰਸਥਾ ਰਜਿਸਟਰਡ ਸਮਾਣਾ, ਗੁਰਦੁਆਰਾ ਜੰਡਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਕੋਟਲੀ। ਸੋ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਫਤਿਹਗੜ੍ਹ ਛੰਨਾ ਵਿਖੇ, ਜਿੱਥੇ ਜੋ ਸੰਸਥਾ ਦਾ ਮੇਨ ਮਕਸਦ ਹੈ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਇਹਦੇ ਤਹਿਤ ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ ਭਾਈ ਗੁਰਧਿਆਨ ਸਿੰਘ ਜੀ ਛੰਨਾ, ਭਾਈ ਕੁਲਵੰਤ ਸਿੰਘ ਜੀ ਛੰਨਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਬਾਬਾ ਨਾਥ ਜੀ ਦੇ ਪਵਿੱਤਰ ਅਸਥਾਨਾਂ ਤੇ ਜੋ ਬੱਚਿਆਂ ਨੂੰ ਸੰਥਿਆ ਦੀ ਸੇਵਾ ਸ਼ੁਰੂ ਕੀਤੀ ਹੈ ਗੁਰਬਾਣੀ ਦੇ ਨਾਲ ਜੋੜਨ ਦੀ। ਸੋ ਆਓ ਗੁਰੂ ਪਿਆਰਿਓ, ਆਪ ਜੀ ਨੂੰ ਦਰਸ਼ਨ ਕਰਾਈਏ ਉਹਨਾਂ ਮਹਾਨ ਸ਼ਖਸੀਅਤਾਂ ਦੇ, ਜਿਹੜੇ ਤਨਦੇਹੀ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਨੇ ਅਤੇ ਜਿਹੜੇ ਬੱਚੇ ਗੁਰਬਾਣੀ ਦੀ ਸੰਥਿਆ ਪ੍ਰਾਪਤ ਕਰ ਰਹੇ ਨੇ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਬੱਚਿਆਂ ਨੂੰ ਆਪਣੇ ਚਰਨ ਕਮਲਾਂ ਦੇ ਨਾਲ ਜੋੜ ਕੇ ਰੱਖਣ ਔਰ ਸੇਵਾਦਾਰਾਂ ਨੂੰ ਇਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਸੇਵਾ ਨਿਭਾਉਣ ਦੀ ਬਲ, ਬੁੱਧ ਤੇ ਸਮਰੱਥਾ ਬਖਸ਼ਣ। ਆਓ ਸੰਗਤ ਜੀ, ਆਪ ਜੀ ਨੂੰ ਦਰਸ਼ਨ ਕਰਵਾਈਏ ਉਹਨਾਂ ਮਹਾਨ ਬੱਚਿਆਂ ਦੇ ਅਤੇ ਭਾਈ ਗੁਰਧਿਆਨ ਸਿੰਘ ਜੀ, ਭਾਈ ਕੁਲਵੰਤ ਸਿੰਘ ਹੋਣਾਂ ਦੇ, ਜਿਹੜੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਨੇ, ਗੁਰਬਾਣੀ ਦੀ ਸੰਥਿਆ ਪ੍ਰਦਾਨ ਕਰ ਰਹੇ ਨੇ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਪੁਜੀ ਸਾਹਿਬ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਸੈਭੰ। ਇਹ ਜਿਹੜਾ ਭੱਬੇ ਦੇ ਟਿੱਪੀ ਉੱਪਰ ਹੈ, ਇਹਦਾ ਅੱਧਾ ਗੱਗਾ ਬੋਲਿਆ ਜਾਊਗਾ ਪੁੱਤ। ਕੀ ਬੋਲਿਆ ਜਾਊਗਾ? ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ।
ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਰਹਾ ਲਿਵ ਤਾਰ।
ਈੜੀ ਨੂੰ ਸਿਹਾਰੀ ਲੱਗੇ, ਇਹਦਾ ਲਾਵਾਂ ਬਣਨਾ ਪੁੱਤ। ਕੀ ਬਣਨਾ?
ਲਾਵਾਂ।
ਕੀ ਬਣ ਜਾਏਗਾ ਇਹ? ਲਾਏ। ਲਾਏ ਰਹਾ ਲਿਵ ਤਾਰ।
ਲਾਏ ਰਹਾ ਲਿਵ ਤਾਰ।
ਭੁਖਿਆ ਭੁੱਖ ਨਾ ਉਤਰੀ,
ਭੁਖਿਆ ਭੁੱਖ ਨਾ ਉਤਰੀ।
ਜੇ ਬੰਨਾ ਪੁਰੀਆਂ ਭਾਰ।
ਜੇ ਬੰਨਾ ਪੁਰੀਆਂ ਭਾਰ।
ਸਹਸ ਸਿਆਣਪਾ ਲੱਖ ਹੋਹੇ।
ਸਹਸ ਸਿਆਣਪਾ ਲੱਖ ਹੋਹੇ।
ਹਾਹੇ ਨੂੰ ਸਿਹਾਰੀ ਦਾ ਵੀ ਲਾਵਾਂ ਬਣੇਗਾ। ਕੀ ਬਣੇਗਾ?
ਲਾਵਾਂ।
ਸ਼ਬਦ ਬਣ ਗਿਆ ਹੋਹੇ।
ਹੋਹੇ।
ਤਾਂ ਇੱਕ ਨਾ ਚੱਲੈ ਨਾਲ।
ਤਾਂ ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ
ਕਿਵ ਸਚਿਆਰਾ ਹੋਈਐ।
ਹੋਈਐ। ਕਿਵ ਕੂੜੈ ਟੁੱਟੈ ਪਾਲ।
ਕਿਵ ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ।
ਹੁਕਮ ਰਜਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਇਹ ਪਹਿਲੀ ਪੌੜੀ ਹੋ ਗਈ, ਠੀਕ ਹੈ। ਹੁਣ ਮੈਨੂੰ ਇੱਕ ਇੱਕ ਕਰਕੇ ਸੁਣਾਓ। ਹਾਂ ਬਈ, ਸ਼ੁਰੂ ਤੋਂ ਸੁਣਾਉਣੀ ਹੈ।
ਜਪੁਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਹਿ, ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਜਪੁਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ। ਭੁਖੈ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਏ, ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਭਾਈ ਗੁਰਧਿਆਨ ਸਿੰਘ ਜੀ ਅਤੇ ਭਾਈ ਕੁਲਵੰਤ ਸਿੰਘ ਜੀ, ਆਪ ਜੀ ਤੇ ਗੁਰੂ ਸਾਹਿਬ ਜੀ ਦੀ ਬੜੀ ਅਪਾਰ ਬਖਸ਼ਿਸ਼ ਰਹਿਮਤ ਹੈ, ਜੋ ਆਪਣੇ ਰੁਝੇਵਿਆਂ ਨੂੰ ਛੱਡ ਕੇ ਜੋ ਸੰਸਥਾ ਦਾ ਮੇਨ ਮਕਸਦ ਹੈ ਸ਼ਹੀਦ ਭਾਈ ਮਨੀ ਸਿੰਘ ਜੀ ਗੁਰਮਤਿ ਪ੍ਰਚਾਰ ਸੇਵਾ ਸੰਸਥਾ, ਜੋ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਇਹਦੇ ਵਿੱਚ ਆਪ ਜੀ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਦਾਸ ਜਸਵੰਤ ਸਿੰਘ ਇਸ ਸੰਸਥਾ ਦੇ ਮੁਖੀ ਹੋਣ ਦੇ ਨਾਤੇ ਆਪ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਨੇ। ਤੇ ਆਪ ਜੀ ਨੇ ਇਹ ਜੋ ਸੇਵਾ ਸ਼ੁਰੂ ਕੀਤੀ ਹੈ, ਆਪ ਜੀ ਇਸ ਸੇਵਾ ਬਾਰੇ ਦੋ ਬਚਨ ਸੰਗਤਾਂ ਦੇ ਨਾਲ ਸਾਂਝੇ ਜ਼ਰੂਰ ਕਰੋ ਜੀ।
ਤਾਂ ਜੋ ਸਿੱਖੀ ਦਾ ਪ੍ਰਚਾਰ ਕਰ ਸਕਣ, ਇਹ ਨਸ਼ਿਆਂ ਤੋਂ ਦੂਰ ਹੋ ਸਕਣ। ਜੇ ਨਸ਼ਿਆਂ ਤੋਂ ਦੂਰ ਹੋਣਗੇ, ਆਪਣੇ ਪਰਿਵਾਰ ਨੂੰ ਵੀ, ਹੋਰ ਬੱਚਿਆਂ ਨੂੰ ਵੀ, ਆਪਣੇ ਸੰਗੀਆਂ ਨੂੰ, ਸਾਥੀਆਂ ਨੂੰ ਨਸ਼ਿਆਂ ਤੋਂ ਦੂਰ ਹੋਣ ਦੇ ਲਈ ਕਹਿ ਸਕਣਗੇ, ਪ੍ਰੇਰ ਸਕਣਗੇ। ਸੋ ਸਾਡਾ ਇਸ ਕਲਾਸ ਦਾ ਇਹੀ ਇੱਕ ਉਪਦੇਸ਼ ਹੈ ਕਿ ਸਾਰੇ ਬੱਚੇ ਨੇ ਜਿਹੜੇ ਉਹ ਨਸ਼ਿਆਂ ਤੋਂ ਦੂਰ ਰਹਿਣ, ਨਸ਼ਿਆਂ ਤੇ ਕੁਸੰਗਤ ਵਿੱਚੋਂ ਨਿਕਲ ਕੇ ਇੱਕ ਸਿੱਖੀ ਜੀਵਨ, ਆਨੰਦ ਭਰਪੂਰ ਜੀਵਨ ਬਤੀਤ ਕਰ ਸਕਣ। ਸੋ ਇਹ ਸਾਡਾ ਸਾਰਿਆਂ ਦਾ, ਬਾਬਾ ਕੁਲਵੰਤ ਸਿੰਘ ਦਾ, ਸਾਰੇ ਗ੍ਰੰਥੀਆਂ ਦਾ ਇਹੀ ਉੱਦਮ ਹੈ। ਸੋ ਸਾਡੀ ਸੇਵਾ ਮਹਾਰਾਜ ਜੀ ਪ੍ਰਵਾਨ ਕਰਨ। ਸੋ ਇੰਨੀਆਂ ਬੇਨਤੀਆਂ ਨੇ, ਬੇਨਤੀ ਪ੍ਰਵਾਨ ਕਰਿਓ।
ਹਾਂਜੀ ਭਾਈ ਸਾਹਿਬ ਜੀ, ਜਿਵੇਂ ਸਿਆਣੇ ਬਜ਼ੁਰਗਾਂ ਦੀ ਕਹਾਵਤ ਹੁੰਦੀ ਹੈ, ਜਿਵੇਂ ਆਪਾਂ ਕਿਸੇ ਸਬਜ਼ੀ ਦੀ ਵੇਲ ਲਾਉਂਦੇ ਆ, ਉਹ ਵੇਲ ਨੂੰ ਜਿਹੜੇ ਪਾਸੇ ਆਪਾਂ ਮੋੜ ਦਈਏ, ਉਹ ਵੇਲ ਉਸੇ ਪਾਸੇ ਮੁੜ ਜਾਂਦੀ ਹੈ। ਇਹ ਜਿਹੜੇ ਬੱਚੇ ਨੇ, ਬੱਚੇ ਆਉਣ ਵਾਲਾ ਆਪਣਾ ਭਵਿੱਖ ਨੇ। ਇਹ ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਆਪਾਂ ਜਿਹੜੇ ਪਾਸੇ ਮੋੜ ਲਵਾਂਗੇ, ਉਸੇ ਪਾਸੇ ਬੱਚਿਆਂ ਦਾ ਰੁਝਾਨ ਵੱਧ ਜਾਵੇਗਾ। ਤੇ ਆਪ ਜੀ ਦਾ ਬੜਾ ਬੜਾ ਧੰਨਵਾਦ ਹੈ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਕਿ ਆਪ ਜੀ ਨੇ ਬੱਚਿਆਂ ਨੂੰ ਇਸ ਪਾਸੇ ਮੋੜਿਆ। ਜੋ ਗੁਰਮਤਿ ਪ੍ਰਚਾਰ ਸੇਵਾ ਸੰਸਥਾ ਦਾ ਮੇਨ ਮਿਸ਼ਨ ਹੀ ਇਹੀ ਹੈ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਸੋ ਅਸੀਂ ਇਸ JandsarTV channel ਦੇ ਮਾਧਿਅਮ ਸਾਰੀਆਂ ਸੰਗਤਾਂ ਨੂੰ, ਗ੍ਰੰਥੀ ਸਿੰਘ ਸਾਹਿਬਾਨਾਂ ਨੂੰ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਪ੍ਰੇਰਿਤ ਕਰੋ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ ਨਾਲ ਜੋੜੋ, ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਣ ਦਾ ਜਿਹੜਾ ਉਪਦੇਸ਼ ਹੈ, ਜਿਹੜਾ ਢੰਗ ਹੈ, ਉਹ ਤਰੀਕਾ ਹੈ, ਉਹ ਸਿਰਫ ਗੁਰਬਾਣੀ ਦੇ ਨਾਲ ਜੁੜ ਕੇ ਹੀ ਆਵੇਗਾ। ਸੋ ਮੈਂ ਦਾਸ ਜਸਵੰਤ ਸਿੰਘ ਕੋਟਲੀ ਸਾਰੀ ਸੰਗਤ ਨੂੰ ਵੀ ਬੇਨਤੀ ਕਰਾਂਗਾ, ਭਾਈ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗਾ, ਜੋ ਗੁਰਬਾਣੀ ਦੀ ਸੰਥਿਆ ਵਾਸਤੇ ਗੁਟਕੇ ਸਾਹਿਬਾਨਾਂ ਦੀ ਜ਼ਰੂਰਤ ਹੈ ਜਾਂ ਲਿਟਰੇਚਰ ਦੀ ਜ਼ਰੂਰਤ ਹੈ, ਉਹ ਤੁਸੀਂ ਮੈਨੂੰ ਹੁਕਮ ਕਰੋ। ਆਪ ਜੀ ਦੇ ਕੋਲ ਸਾਰਾ ਲਿਟਰੇਚਰ, ਰਹਿਤ ਮਰਿਆਦਾ ਦੀਆਂ ਕਾਪੀਆਂ ਤੇ ਸਾਰਾ ਲਿਟਰੇਚਰ ਸਿੱਖ ਇਤਿਹਾਸ ਦਾ ਆਪ ਜੀ ਦੇ ਕੋਲ ਅਸੀਂ ਜ਼ਰੂਰ ਪਹੁੰਚਦਾ ਕਰਾਂਗੇ, ਕਿਉਂਕਿ ਤੁਸੀਂ ਸ਼ੁਰੂ ਤੋਂ ਹੀ ਸਾਡੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਹੋ। ਸੰਸਥਾ ਸਾਡੀ ਨਹੀਂ, ਸੰਸਥਾ ਤੁਹਾਡੀ ਹੈ।
ਕਿਉਂਕਿ ਆਪਾਂ ਜਿਵੇਂ ਜਿਵੇਂ ਕਿਸੇ ਵੀ ਧਾਰਮਿਕ ਜਥੇਬੰਦੀ ਦੇ ਨਾਲ, ਸੰਸਥਾ ਦੇ ਨਾਲ ਜੁੜਾਂਗੇ ਤੇ ਜੋ ਆਪਾਂ ਉਪਰਾਲਾ ਕਰਾਂਗੇ ਉਹ ਸੰਗਤ ਤੱਕ ਪਹੁੰਚੇਗਾ। ਸੰਗਤ ਤੱਕ ਪਹੁੰਚਾਉਣ ਦਾ ਇੱਕੋ ਹੀ ਸਾਡਾ ਮਕਸਦ ਹੈ ਕਿ ਇਸ ਸਾਡੇ ਕਾਰਜ ਨੂੰ ਵੇਖ ਕੇ ਅੱਗੇ ਸੰਗਤਾਂ ਹੋਰ ਇਹੋ ਜਿਹੇ ਕਾਰਜ ਆਰੰਭ ਕਰਨ। ਇਹੀ ਮਕਸਦ ਹੁੰਦਾ। ਕਈ ਵਾਰ ਅਸੀਂ ਸੋਚਦੇ ਆ ਪਤਾ ਨਹੀਂ ਮਾੜਾ ਜਿਹਾ ਕੰਮ ਕਰਕੇ ਵੀਡੀਓ ਪਾ ਦਿੰਦੇ ਨੇ। ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਕਿ ਜਿਵੇਂ ਇਸ ਵੀਡੀਓ ਨੂੰ ਤੁਸੀਂ ਵੇਖ ਰਹੇ ਹੋ, ਤੁਹਾਡੇ ਮਨ ਦੇ ਵਿੱਚ ਵੀ ਗੁਰੂ ਪਾਤਸ਼ਾਹ ਜੀ ਮਿਹਰ ਕਰਨ, ਤੁਸੀਂ ਵੀ ਬੱਚਿਆਂ ਨੂੰ ਪ੍ਰੇਰਿਤ ਕਰਕੇ ਇਸੇ ਤਰ੍ਹਾਂ ਗੁਰਬਾਣੀ ਦੀ ਸੰਥਿਆ ਸ਼ੁਰੂ ਕਰਾਓ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰਮਤਿ ਲਿਟਰੇਚਰ ਦੀ, ਗੁਰ ਇਤਿਹਾਸ ਦੀ, ਗੁਟਕੇ ਸਾਹਿਬ ਦੀ ਜੋ ਵੀ ਆਪ ਜੀ ਨੂੰ ਜ਼ਰੂਰਤ ਕਮੀ ਮਹਿਸੂਸ ਹੋਵੇ ਤਾਂ ਦਾਸ ਨੂੰ ਤੁਸੀਂ ਸੁਨੇਹਾ ਲਾਉਣਾ। ਦਾਸ ਆਪ ਜੀ ਦੇ ਕੋਲ ਗੁਟਕਾ ਸਾਹਿਬ, ਸੁਖਮਨੀ ਸਾਹਿਬ ਜੀ ਦੇ ਗੁਟਕੇ, ਨਿਤਨੇਮ ਸਾਹਿਬ ਦੀਆਂ ਪੋਥੀਆਂ, ਉਹ ਆਪ ਜੀ ਦੇ ਤੱਕ ਜ਼ਰੂਰ ਅਸੀਂ ਪਹੁੰਚਦੀਆਂ ਕਰਾਂਗੇ ਜਦੋਂ ਵੀ ਤੁਸੀਂ ਹੁਕਮ ਕਰੋਗੇ। ਤੇ ਇਹ ਭਾਈ ਸਾਹਿਬ ਜੀ, ਭਾਈ ਗੁਰਧਿਆਨ ਸਿੰਘ ਜੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਨਾਲ ਕੀਰਤਨ ਦੀ ਸਿਖਲਾਈ ਵੀ ਦੇ ਰਹੇ ਨੇ। ਭਾਈ ਕੁਲਵੰਤ ਸਿੰਘ ਜੀ ਜੋ ਤਨਦੇਹੀ ਦੇ ਨਾਲ ਇਹ ਸੇਵਾਵਾਂ ਨਿਭਾ ਰਹੇ ਨੇ। ਅਸੀਂ ਸਤਿਗੁਰੂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਿਓ, ਸਾਡੇ ਨਿਮਾਣਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਦਰ ਘਰ ਦੀਆਂ ਇਹ ਸੇਵਾਵਾਂ ਨਿਭਾਉਣ ਦੀ ਬਲ, ਬੁੱਧ ਤੇ ਸਮਰੱਥਾ ਬਖਸ਼ਿਓ। ਕਿਰਪਾ ਕਰਿਓ, ਸਾਡੇ ਮਨ ਦੇ ਵਿੱਚ ਮਾਣ ਨਾ ਆਵੇ, ਸਾਡੇ ਮਨ ਦੇ ਵਿੱਚ ਮਾਣ ਨਾ ਆਵੇ, ਨਿਮਾਣੇ ਬਣ ਕੇ ਆਪਣੇ ਦਰ ਘਰ ਦੀ ਸੇਵਾ ਨਿਭਾਉਣ ਦੀ ਸਾਨੂੰ ਸਮਰੱਥਾ ਬਖਸ਼ਿਓ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਸਾਰੀਆਂ ਸੰਗਤਾਂ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਤੇ ਗ੍ਰੰਥੀ ਸਾਹਿਬਾਨਾਂ ਦੀ ਜ਼ਰੂਰਤ ਦੀ ਲੋੜ ਹੈ। ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਇਹ ਕਾਰਜ ਆਪਾਂ ਹੋਰ ਅੱਗੇ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਗੁਰਨੈਬ ਸਿੰਘ ਜੀ, ਜੋ ਭਾਈ ਸਾਹਿਬ ਜੀ ਭਾਈ ਗੁਰਧਿਆਨ ਸਿੰਘ, ਭਾਈ ਕੁਲਵੰਤ ਸਿੰਘ ਅਤੇ ਇਸ ਨਗਰ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਗੁਰਮਤਿ ਪ੍ਰਚਾਰ ਸੇਵਾ ਸੰਸਥਾ ਦਾ ਸਹਿਯੋਗ ਦੇ ਰਹੇ ਨੇ। ਬੱਚਿਆਂ ਨੂੰ ਗੁਰਬਾਣੀ ਸਿੱਖਦਿਆਂ, ਗੁਰਬਾਣੀ ਪੜ੍ਹਦਿਆਂ ਵੇਖ ਕੇ ਤੁਹਾਨੂੰ ਕਿੱਦਾਂ ਲੱਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਸਦਕਾ ਸਾਡੇ ਨਗਰ ਨੂੰ ਵਡਭਾਗਾ ਜਿਹੜਾ ਮੌਕਾ ਪ੍ਰਾਪਤ ਹੋਇਆ ਕਿ ਗੁਰਧਿਆਨ ਸਿੰਘ ਜੀ ਵਰਗੇ, ਕੁਲਵੰਤ ਸਿੰਘ ਵਰਗੇ ਸਿੰਘ ਸਾਹਿਬਾਨਾਂ ਸਦਕਾ ਜਿਹੜਾ ਉਪਰਾਲਾ ਕੀਤਾ ਗਿਆ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਪ੍ਰਧਾਨ ਹਾਕਮ ਸਿੰਘ ਜੇਠੀ ਤੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਗੁਰਬਾਣੀ ਦੀ ਸੰਥਿਆ, ਆਪਣਾ ਸੁਖਮਨੀ ਸਾਹਿਬ ਦੇ ਪਾਠ ਬੱਚਿਆਂ ਨੂੰ ਕੰਠ ਕਰਵਾਏ ਜਾ ਰਹੇ ਨੇ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ।
ਹੁਣ ਦਾ ਸਮਾਂ ਜਿਹੜਾ ਤੁਹਾਨੂੰ ਪਤਾ, ਬੱਚੇ ਕੁਰਾਹੇ ਪੈ ਜਾਂਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਾਂ ਨਸ਼ਿਆਂ ਵੱਲ ਪੈ ਜਾਂਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਤੋਂ ਬੱਚਿਆਂ ਨੂੰ ਗੁਰਧਿਆਨ ਸਿੰਘ ਹੋਰਾਂ ਨੇ ਹਟ ਕੇ ਜੋ ਜਿਹੜੇ ਮਾਰਗ 'ਤੇ ਸਾਨੂੰ ਚੱਲਣ ਦਾ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਉਸ ਪਾਸੇ ਜਿਹੜਾ ਇਹਨਾਂ ਨੇ ਉਪਰਾਲਾ ਕਰਕੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਇਹ ਬਹੁਤ ਬਹੁਤ ਸ਼ਲਾਘਾਯੋਗ ਕਦਮ ਆ, ਜਿਹਦੇ ਨਾਲ ਅੱਜ ਤਾਂ ਇਹ ਬੱਚੇ 20 ਤੋਂ 30 ਨੇ, ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਟਾਈਮ, ਕੁਛ ਮਹੀਨਿਆਂ ਦੇ ਵਿੱਚ ਇਹ ਗਿਣਤੀ 100 ਵੀ ਟੱਪ ਜਾਣੀ ਹੈ, ਹੌਲੀ ਹੌਲੀ 500।
100 ਤੋਂ ਵੀ ਪਲੱਸ ਕਰ ਜਾਣਗੇ ਜੀ।
ਸੋ ਜਿਹੜਾ ਇਹ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਜਿਹੜੇ ਸਿੰਘ ਸਾਹਿਬਾਨ ਹੋਏ ਸਾਡੇ ਤੇ ਸਾਡਾ ਨਗਰ, ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
ਤੇ ਜਿਵੇਂ ਹੁਣ ਮੰਨ ਲਓ ਵੀ ਇਸ ਗੁਰਮਤਿ ਪ੍ਰਚਾਰ ਸੇਵਾ ਸੰਸਥਾ ਨੂੰ ਕਿਸੇ ਵੀ ਸਮੇਂ ਤੁਹਾਡੇ ਸਹਿਯੋਗ ਦੀ ਲੋੜ ਪੈਂਦੀ ਹੈ ਤੇ ਤੁਸੀਂ ਇਸ ਕਾਰਜਾਂ ਵਾਸਤੇ ਸੰਸਥਾ ਨੂੰ ਸਹਿਯੋਗ ਦਿਓਗੇ ਜੀ?
ਹਾਂਜੀ, ਅਸੀਂ ਹਮੇਸ਼ਾ ਹੀ ਨਗਰ ਨੂੰ ਤਕਰੀਬਨ ਪਤਾ ਹੀ ਆ, ਗੁਰਸਿੱਖੀ ਨਾਲ ਚੰਗੇ ਕੰਮਾਂ ਲਈ ਰਿਲੇਟਡ ਕੋਈ ਵੀ ਸਮਾਜ ਕਾਰਜ ਹੋਵੇ, ਲੋਕਾਂ ਦੀ ਭਲਾਈ ਦਾ ਕੰਮ ਹੋਵੇ, ਅਸੀਂ ਹਮੇਸ਼ਾ ਹੀ ਅੱਗੇ ਵੱਧ ਕੇ ਉਪਰਾਲਾ ਕੀਤਾ, ਵੱਧ ਤੋਂ ਵੱਧ ਯੋਗਦਾਨ ਦਿੱਤਾ ਜਿੰਨਾ ਹੋ ਸਕਦਾ ਸੀ। ਆਉਣ ਵਾਲੇ ਟਾਈਮ 'ਚ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ, ਸਾਰਾ ਨਗਰ ਨਾਲ ਆ, ਕਿਉਂਕਿ ਇਹ ਕੋਈ ਮਾੜਾ ਕੰਮ ਤਾਂ ਹੈ ਨਹੀਂ। ਇਹ ਸਾਡਾ ਜਿਹੜਾ ਅਸਲ ਜੀਵਨ ਦਾ ਮਨੋਰਥ ਆ, ਗੁਰੂ ਸਾਹਿਬ ਨੂੰ ਸਾਨੂੰ ਮੇਨ ਜਿਹੜਾ ਮੋਟਿਵ ਆ ਗੁਰੂ ਸਾਹਿਬ ਦਾ ਉਦੇਸ਼ ਸਾਨੂੰ ਬਾਣੀ ਤੇ ਬਾਣੇ ਨਾਲ ਜੋੜਨਾ ਜਿਹੜਾ ਸਾਡਾ ਅਸਲ ਮਨੋਰਥ ਆ, ਇਸ ਤੋਂ ਉੱਪਰ ਸਾਡੇ ਲਈ ਕੀ ਹੋ ਸਕਦਾ?
ਉਹ ਇਹੀ ਹੈ ਜੀ। ਇਸ ਤੋਂ ਤੁਹਾਡੇ ਕੋਲ ਜੀ
ਬੜੇ ਮਾਣ ਦੀ ਗੱਲ ਆ, ਅਸੀਂ ਹਰ ਟਾਈਮ ਇਸ ਕੰਮ ਲਈ, ਗੁਰਸਿੱਖੀ ਦੀ ਸੇਵਾ ਲਈ ਹਾਜ਼ਰ ਹਾਂ।
ਬਹੁਤ ਬਹੁਤ ਧੰਨਵਾਦ ਗੁਰਨੈਬ ਸਿੰਘ ਜੀ। ਸਾਨੂੰ ਤੁਹਾਡੇ ਕੋਲੋਂ ਇਹੀ ਉਮੀਦ ਸੀ। ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਨੂੰ ਹਮੇਸ਼ਾ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾਂ ਬਖਸ਼ਣ, ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਇਸ ਕਾਰਜਾਂ ਵਾਸਤੇ ਦਸਵੰਧ ਲਾਉਣ ਦੀ ਗੁਰੂ ਪਾਤਸ਼ਾਹ ਜੀ ਸੁਮੱਤ ਬਖਸ਼ਣ। ਬਹੁਤ ਬਹੁਤ ਧੰਨਵਾਦ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ, ਭਾਈ ਗੁਰਨੈਬ ਸਿੰਘ ਦਾ, ਭਾਈ ਗੁਰਧਿਆਨ ਸਿੰਘ ਜੀ, ਭਾਈ ਕੁਲਵੰਤ ਸਿੰਘ ਜੀ ਅਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਆਪਣੇ ਦਰ ਘਰ ਦੀ ਸੇਵਾ ਨਿਭਾਉਣ ਦਾ ਬਲ ਨਿਮਾਣਿਆਂ ਨੂੰ ਬਖਸ਼ਿਆ। ਸੋ JandsarTV ਇਹ ਗੁਰਬਾਣੀ ਦਾ ਚੈਨਲ ਹੈ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਨੂੰ ਗੁਰਬਾਣੀ ਦੀ ਹਰ ਨਵੀਂ ਇਨਫੋਰਮੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਪ੍ਰਚਾਰ ਸੇਵਾ ਸੰਸਥਾ ਰਜਿਸਟਰਡ ਸਮਾਣਾ, ਗੁਰਦੁਆਰਾ ਜੰਡਸਰ ਸਾਹਿਬ ਪਾਤਸ਼ਾਹੀ ਨੌਵੀਂ ਕੋਟਲੀ ਵੱਲੋਂ ਦਾਸ ਜਸਵੰਤ ਸਿੰਘ ਜੋ ਆਪ ਜੀ ਦੇ ਨਗਰ ਪਿੰਡ ਫਤਿਹਗੜ੍ਹ ਛੰਨਾ ਵਿਖੇ ਪਹੁੰਚੇ ਹਾਂ, ਜੋ ਕਿ ਗੁਰਮਤਿ ਦੇ ਅਨੁਸਾਰ ਜੋ ਗੁਰਮਤਿ ਪ੍ਰਚਾਰ ਸੇਵਾ ਸੰਸਥਾ ਦਾ ਮੇਨ ਮਕਸਦ ਹੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਤੇ ਭਾਈ ਸਾਹਿਬ ਜੀ, ਭਾਈ ਗੁਰਜੀਤ ਸਿੰਘ ਜੀ, ਸਾਨੂੰ ਪਤਾ ਲੱਗਿਆ ਆਪ ਜੀ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਦੇ ਵਿੱਚ, ਤੇ ਅਸੀਂ ਆਪਣੀ ਪੂਰੀ ਟੀਮ ਦੇ ਵੱਲੋਂ ਅਤੇ JandsarTV channel ਵੱਲੋਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਇਹ ਜੋ ਉਪਰਾਲਾ ਸ਼ੁਰੂ ਕੀਤਾ ਗਿਆ, ਇਹਦੇ ਬਾਰੇ ਆਪ ਦੋ ਸ਼ਬਦ ਸੰਗਤਾਂ ਦੇ ਨਾਲ ਸਾਂਝੇ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ
ਅਸੀਂ ਨਾ ਜੀ, ਇਹ ਮਾਣਯੋਗ ਤਾਂ ਦੇਖੋ ਗੱਲ ਬਹੁਤ ਵੱਡੀ ਆ। ਅਸੀਂ ਜਿਹੜੀ ਸੇਵਾ ਉਰੇ ਫਤਿਹਗੜ੍ਹ ਛੰਨਾ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਜੀ, ਅੱਜ ਤੋਂ ਤਕਰੀਬਨ 10-15 ਸਾਲ, 12 ਕੁ ਸਾਲ ਪਹਿਲਾਂ ਜੀ, ਗੁਰਧਿਆਨ ਹੋਣੀ ਸਾਰੇ ਇਕੱਠੇ ਜੀ, 30-40 ਸਿੰਘ ਉਦੋਂ ਪਾਠੀ ਬਣੇ ਤੇ ਗੁਰਬਾਣੀ ਨਾਲ ਜੁੜੇ, ਕੀਰਤਨ ਵੀ ਹੁੰਦਾ ਸੀ, ਸਾਰੇ ਇਹਨਾਂ ਨੇ ਸੰਥਿਆ ਲਈ। ਉਸ ਤੋਂ ਬਾਅਦ 8-10 ਸਾਲ ਦਾ ਸੀ, ਬਸ ਇੱਛਾ ਬਹੁਤ ਹੁੰਦੀ ਸੀ ਵੀ ਉਰੇ ਸੰਥਿਆ ਕਰਾਈਏ। ਤੇ ਚਲੋ ਵਿਉਂਤਬੰਦੀ ਨਹੀਂ ਬਣਦੀ ਸੀ, ਮਹਾਰਾਜ ਨੂੰ ਜਦੋਂ ਮਨਜ਼ੂਰ ਕਹਿੰਦੇ ਹੁਣ ਆਉਂਦੀ ਆ, ਤੇ ਦਿਲ ਦੀ ਇੱਛਾ ਬਹੁਤ ਹੁੰਦੀ ਸੀ। ਬਾਕੀ ਹੁਣ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਜੀ ਤੇ ਸਾਨੂੰ ਕਾਬਲ ਵੀ ਕਰਤਾ ਕੋਈ ਅਸੀਂ ਸੇਵਾ ਕਰ ਸਕੀਏ। ਪਹਿਲੀ ਗੱਲ ਇਹ ਹੁੰਦੀ ਜਦੋਂ ਕਈ ਵਾਰੀ ਬੰਦੇ ਦੀ ਇੱਛਾ ਜ਼ਰੂਰ ਹੁੰਦੀ ਹੈ ਤੇ ਪਰ ਮਹਾਰਾਜ ਕਹਿੰਦੇ ਨੇ ਵੀ ਪਾਵਰ ਨਹੀਂ ਹੁੰਦਾ, ਆਪਦੇ ਕੋਲ ਕਾਬਲੀਅਤ ਨਹੀਂ ਹੁੰਦੀ ਇੱਦਾਂ ਦੀ, ਹੈ ਨਾ। ਤੇ ਹੁਣ ਗੁਰੂ ਮਹਾਰਾਜ ਨੇ ਚਲੋ ਸਾਨੂੰ ਸੇਵਾ ਕਰਨ ਦਾ ਮੌਕਾ ਵੀ ਦਿੱਤਾ ਤੇ ਸੇਵਾ ਕਰਨ ਜੋਗਰੇ ਕਰਤਾ। ਤੇ ਬਾਈ ਗੁਰਧਿਆਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਇਹ ਸੇਵਾ ਸਾਂਭੀ ਹੋਈ ਆ ਤੇ ਸੰਥਿਆ ਦੇ ਰਹੇ ਨੇ ਜੀ ਬੱਚਿਆਂ ਨੂੰ। ਤੇ ਹੁਣ ਵੀ ਇਸ ਤਰ੍ਹਾਂ ਜੀ ਇਹ ਹੈ ਜੀ, ਅਸੀਂ ਕੋਈ ਏਡੇ ਜੋਗੇ ਤਾਂ ਹੈ ਨਹੀਂ, ਪਰ ਸਾਨੂੰ ਤਾਂ ਇੰਨੀ ਕਿਹਾ ਵੀ ਅਸੀਂ ਇਹ ਸੇਵਾ ਮਹਾਰਾਜ ਸਾਨੂੰ ਬਖਸ਼ੇ, ਅਸੀਂ ਹੋਰ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਤੇ ਜਿਵੇਂ ਗੁਰਬਾਣੀ ਦੇ ਨਾਲ ਜਿਵੇਂ ਹੁਣ ਆਪਣੇ ਕੋਲ 10-20 ਬੱਚੇ ਆਉਂਦੇ ਨੇ, ਇਹਨਾਂ ਬੱਚਿਆਂ ਨੂੰ ਵੇਖ ਕੇ 10-20 ਹੋਰ ਜੁੜਨਗੇ, ਆਉਣ ਵਾਲੇ ਸਮੇਂ ਦੇ ਵਿੱਚ 100, 200, 400, 500 ਬੱਚਾ।
ਹਾਂਜੀ ਹਾਂ। ਹਾਂਜੀ ਹਾਂਜੀ।
ਆਪਣਾ ਮੇਨ ਮਕਸਦ ਜੋ ਆਪਣਾ ਫਰਜ਼ ਹੈ, ਤੁਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ, ਜਿਵੇਂ ਅਸੀਂ ਆਪਣਾ ਫਰਜ਼ ਸਮਝ ਕੇ ਪਿੰਡੋਂ ਪਿੰਡੀ ਜਾ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਇਸੇ ਤਰ੍ਹਾਂ ਅਸੀਂ ਕਰਦੇ ਰਵਾਂਗੇ। ਤੇ ਇਹ ਜੋ ਵੀ ਸੰਸਥਾ ਦੇ ਕਾਰਜ ਹੁੰਦੇ ਨੇ, ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦੇ ਨੇ ਜੀ।
ਹਾਂਜੀ ਹਾਂ।
ਤੇ ਬਾਕੀ ਅਸੀਂ ਫਿਰ ਦੁਬਾਰਾ ਬੇਨਤੀ ਕਰਾਂਗੇ ਆਪ ਜੀ ਨੂੰ, ਗੁਟਕਾ ਸਾਹਿਬ ਦੇ, ਪੋਥੀ ਸਾਹਿਬ ਦੀ ਕਿਸੇ ਵੀ ਲਿਟਰੇਚਰ ਦੀ ਲੋੜ ਹੁੰਦੀ ਹੈ ਤੇ ਸਾਨੂੰ ਤੁਸੀਂ ਮਾੜਾ ਜਿਹਾ ਸੁਨੇਹਾ ਲਾਓ। ਭਾਈ ਗੁਰਧਿਆਨ ਸਿੰਘ ਨੇ ਕਿਹਾ ਕਿ ਸਾਡੇ ਕੋਲ ਸਾਡਾ ਲਿਟਰੇਚਰ ਸਾਰਾ ਗੁਰਬਾਣੀ ਦਾ ਰਿਲੇਟਡ ਜੋ ਵੀ ਹੁੰਦਾ ਸਾਰਾ ਤੁਹਾਡੇ ਕੋਲ ਅਸੀਂ ਆਪ ਪਹੁੰਚਦਾ ਕਰਾਂਗੇ। ਤੇ ਬਸ ਬੇਨਤੀ ਇਹੀ ਹੈ, ਇਸੇ ਤਰ੍ਹਾਂ ਹੀ ਤੁਸੀਂ ਸੰਸਥਾ ਦਾ ਸਹਿਯੋਗ ਦਿਓ, ਭਾਈ ਗੁਰਧਿਆਨ ਸਿੰਘ ਉਹਨਾਂ ਦਾ ਸਹਿਯੋਗ ਦਿਓ, ਤਾਂ ਕਿ ਬੱਚੇ ਮਾੜੀ ਸੰਗਤ ਤੋਂ ਬਚ ਕੇ, ਨਸ਼ਿਆਂ ਤੋਂ ਬਚ ਕੇ ਗੁਰੂ ਦੇ ਨਾਲ ਜੁੜਨ। ਤੇ ਜਦੋਂ ਬੱਚੇ ਗੁਰੂ ਦੇ ਨਾਲ ਜੁੜਨਗੇ, ਮਾਤਾ ਪਿਤਾ ਦੀਆਂ ਜਿਹੜੀਆਂ ਆਸ਼ੀਰਵਾਦ ਨੇ, ਦੁਆਵਾਂ ਨੇ, ਉਹ ਹਮੇਸ਼ਾ ਆਪਣੇ ਨਾਲ ਹੋਣਗੀਆਂ। ਜਿਵੇਂ ਕਹਿੰਦੇ ਨੇ, ਦਵਾ ਦੇ ਨਾਲੋਂ ਜ਼ਿਆਦਾ ਦੁਆ ਕੰਮ ਕਰਦੀ ਹੈ। ਤੇ ਜੇ ਆਪਾਂ ਕਿਸੇ ਦੇ ਬੱਚੇ ਨੂੰ ਚੰਗੇ ਪਾਸੇ ਜੋੜਾਂਗੇ ਤੇ ਮਾਂ-ਬਾਪ ਦੇ ਅੰਦਰੋਂ ਆਪਣੇ ਬਾਪ ਦੀ ਅਸੀਸ ਹੀ ਨਿਕਲੇਗੀ, ਪੋਤਾ ਮਾਤਾ ਕੀ ਅਸੀਸ। ਤੇ ਗੁਰੂ ਸਾਹਿਬ ਜੀ ਵੀ ਆਪਣੀ ਇਸ ਸੇਵਾ ਤੇ ਬੜੇ ਪ੍ਰਸੰਨ ਨੇ। ਤੇ ਬੇਨਤੀ ਕਰਾਂਗੇ ਸਤਿਗੁਰੂ ਜੀ ਇਸੇ ਤਰ੍ਹਾਂ ਹੀ ਨਿਮਾਣਿਆਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਦਰ ਘਰ ਦੀ ਸੇਵਾ ਨਿਭਾਉਣ ਦੀ ਬਲ ਬੁੱਧ ਤੇ ਸਾਨੂੰ ਸਮਰੱਥਾ ਬਖਸ਼ ਦੇਣਗੇ ਜੀ।